ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਆਪਾਂ ਅੱਜ ਪੀਸੀ ਕਰ ਰਹੇ ਹਾਂ ਜੀ, ਇਹ ਨਾ ਇੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਵੀਰ ਨੇ ਸਾਰਾ ਕੁਝ ਦੱਸ ਦਿੱਤਾ, ਰੁਚਿਕਾ ਪੇਪਰ ਮਿਲਸ ਨਾ ਜੀ। ਇਹ ਨਾ ਆਪਣੇ ਸਾਡੇ ਏਰੀਏ ਦੇ ਬਜ਼ੁਰਗ, ਨੌਜਵਾਨ ਤੇ ਸਾਡੇ ਭਰਾਵਾਂ ਨੂੰ ਲਿਆ ਕੇ ਨਾ ਉੱਥੇ ਗੁੰਮਰਾਹ ਕਰ ਰਹੇ ਨੇ। ਗੁੰਮਰਾਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਉਹ ਬਹੁਤ ਨਾ ਸਾਫ਼ ਪਾਣੀ ਚਲਾ ਕੇ ਉੱਥੇ ਦਿਖਾ ਰਹੇ ਨੇ ਵੀ ਸਾਡੀ ਕੋਈ ਗੰਦਗੀ ਨਹੀਂ ਹੈਗੀ। ਬਾਈ ਜੀ, ਮੈਂ ਤੁਹਾਨੂੰ ਦੱਸਦਾ, ਇਹ ਸਾਰਾ ਕੁਝ ਐਨਜੀਟੀ ਨੇ ਇਹਨਾਂ ਦਾ ਪਰਦਾਫਾਸ਼ ਕੀਤਾ ਹੋਇਆ ਹੈ। ਇਹ ਬਹੁਤ ਤਕੜੀ ਫੈਕਟਰੀ ਹੈ, ਇਹ ਮੰਨਣ 'ਚ ਛੇਤੀ ਛੇਤੀ ਮੰਨਦੀ ਨਹੀਂ ਹੈਗੀ, ਕਿਉਂਕਿ 2018 ਦੇ ਵਿੱਚ ਇੱਕ ਕਮੇਟੀ ਬਣੀ ਸੀ ਐਨਜੀਟੀ ਦੀ, 2020 ਦੇ ਵਿੱਚ ਇੱਕ ਐਨਜੀਟੀ ਦੀ ਕਮੇਟੀ ਬਣੀ ਸੀ, ਜਿਨ੍ਹਾਂ ਨੇ ਸਾਫ਼ ਇਹ ਕਿਹਾ ਕਿ ਇਹ ਫੈਕਟਰੀ ਗੰਦਗੀ ਫੈਲਾਉਂਦੀ ਹੈ। ਹੁਣ ਉੱਥੇ ਉਹ ਸਾਫ਼ ਪਾਣੀ ਚਲਾਤਾ ਉਹਨਾਂ ਨੇ, ਸਾਫ਼ ਉੱਥੇ ਏਰੀਆ ਦਿਖਾ ਲਿਆਉਂਦੇ ਆ। ਜੇ ਉਹ ਬੰਦਿਆਂ ਨੂੰ ਸਾਰਾ ਕੁਝ ਦਿਖਾ ਕੇ ਲਿਆਉਂਦੇ ਆ, ਤਾਂ ਆਹ ਮੈਂ ਬਾਈ ਜੀ ਐਨਜੀਟੀ ਦੀ ਇੱਕ ਅਫੀਸ਼ੀਅਲ ਵੈਬਸਾਈਟ ਤੋਂ ਇਹ ਕਾਲਾ ਅੰਬ ਦੀ ਮੈਂ ਫੋਟੋ ਕੱਢ ਕੇ ਲੈ ਕੇ ਆਇਆ ਜੀ। ਇਹ ਮਾਰਕੰਡਾ ਨਦੀ ਹੈ ਜੀ, ਜਿਹਦੇ ਨਾਲ ਇਹ ਸੋਲਿਡ ਵੇਸਟ ਸਿੱਟਦੇ ਆ ਜੀ, ਜਿਹਨੂੰ ਚੂਨਾ ਤੇ ਸਵਾਹ ਕਿਹਾ ਜਾਂਦਾ, ਜਿਹਦੇ ਵਿੱਚ ਆਪਾਂ ਇਹਨੂੰ ਹਾਰਸ਼ ਕੈਮੀਕਲ ਕਹਿ ਦਿੰਦੇ ਆ, ਜਿਹੜੇ ਭਾਰੀ ਤੱਤ, ਜਿਸ ਦੇ ਨਾਲ ਬਹੁਤ ਭਿਆਨਕ ਬਿਮਾਰੀਆਂ ਹੁੰਦੀਆਂ, ਉਹ ਸਾਰਾ ਇਹ ਮਾਰਕੰਡਾ ਨਦੀ ਦੇ ਵਿੱਚ ਸਿੱਟਦੇ ਆ। ਇਹ ਸਾਰਾ ਕੁਝ ਔਨ ਰਿਕਾਰਡ ਹੈ ਜੀ। ਇੱਕ ਧਰਮਵੀਰ ਸਿੰਘ ਆ, ਉਹਨਾਂ ਨੇ ਇਹਨਾਂ ਤੇ ਕੇਸ ਵੀ ਕੀਤਾ ਹੋਇਆ। ਮੇਰੇ ਖਿਆਲ ਦੇ ਵਿੱਚ ਮੈਨੂੰ ਤਾਂ ਇਹ ਲੱਗਦਾ ਵੀ ਉੱਥੇ ਇਹ ਭੱਜ ਕੇ ਹੀ ਇੱਥੇ ਆਉਣ ਨੂੰ ਫਿਰਦੇ ਆ। ਬਾਕੀ ਜੀ ਜਿਹੜਾ ਇਹਦਾ ਪਾਣੀ ਦਾ ਹੈਗਾ, ਇਹ ਦੇਖੋ, ਜਿਵੇਂ ਜੁਝਾਰ ਜੀ ਨੇ ਦੱਸਿਆ, ਇਹਨਾਂ ਦੇ ਜਿਹੜੇ ਮੇਨ ਡਾਇਰੈਕਟਰ ਹੈਗੇ ਆ ਗੁਪਤਾ ਜੀ, ਉਹ ਇੱਕ ਮਿਸ਼ਰਾ ਜੀ ਹੈਗੇ ਆ ਰਾਣਾ ਕੰਪਨੀ ਤੋਂ, ਉਹ ਸਾਡੇ ਕੋਲ ਆਏ ਸੀਗੇ। ਅਸੀਂ ਉਹਨੂੰ ਸਵਾਲ ਪੁੱਛੇ ਵੀ ਦੇਖੋ ਜੀ, ਤੁਸੀਂ ਕਿੰਨਾ ਪਾਣੀ ਯੂਜ਼ ਹੁੰਦਾ? ਉਹਨਾਂ ਸਾਨੂੰ ਆਪਣੇ ਮੂੰਹੋਂ ਹੀ ਦੱਸਿਆ, ਕਹਿੰਦੇ ਸਾਡਾ 1 ਕੁਇੰਟਲ ਪੇਪਰ ਬਣਾਉਣ ਨੂੰ 32,000 ਕਿਊਬਿਕ ਸਕੁਏਅਰ ਲੀਟਰ ਪਾਣੀ ਲੱਗਦਾ ਜੀ, ਸਿਰਫ 1 ਕੁਇੰਟਲ ਬਣਾਉਣ ਨੂੰ। ਅਸੀਂ ਉਹਨੂੰ ਪੁੱਛਿਆ ਜੀ ਵੀ ਇਹਦੇ ਵਿੱਚੋਂ ਬਚ ਕਿੰਨਾ ਜਾਂਦਾ ਪੇਪਰ ਬਣਾ ਕੇ? ਉਹ ਕਹਿੰਦੇ 20,000 ਬਚ ਜਾਂਦਾ ਜੀ 1 ਕੁਇੰਟਲ ਬਣਾ। ਸੋਚੋ ਤੁਸੀਂ ਇਹ ਵੀ ਇੰਨਾ ਪਾਣੀ। ਮੈਂ ਉਹਨੂੰ ਕਿਹਾ ਜੀ, ਬਾਕੀ ਦਾ ਤੁਸੀਂ ਪਾਣੀ ਦਾ ਕਰੋਗੇ ਕੀ? ਕਹਿੰਦੇ ਇਰੀਗੇਸ਼ਨ ਨੂੰ ਦੇਣਾ ਜੀ। ਅਸੀਂ ਕਿਹਾ ਇਰੀਗੇਸ਼ਨ ਨੂੰ ਪਾਣੀ ਤਾਂ ਇਹਦਾ ਆਲਰੇਡੀ ਉੱਪਰ ਪਿਆ, ਧਰਤੀ ਦਾ ਪਾਣੀ ਆਪਾਂ ਦੋ ਟੱਕ ਮਾਰੀ ਤਾਂ ਪਾਣੀ ਨਿਕਲਿਆ ਹੁੰਦਾ। ਤੁਸੀਂ ਕਹਿੰਦੇ ਅਸੀਂ ਦੇਖਾਂਗੇ ਜੀ ਇਹਨੂੰ। It means ਇਹਨਾਂ ਕੋਲ ਕੋਈ ਪਲਾਨ ਨਹੀਂ ਜੀ। ਇਹਨਾਂ ਨੇ ਇੱਥੇ ਰੂਲਸ ਐਂਡ ਰੈਗੂਲੇਸ਼ਨ ਦੀ ਧੱਜੀਆਂ ਉਡਾਉਣੀਆਂ। ਸਾਰਾ ਪਾਣੀ ਇਹਨਾਂ ਨੇ ਬੁੱਢੇ ਨਾਲੇ ਦੇ ਵਿੱਚ ਪਾਉਣਾ ਹੈਗਾ, ਠੀਕ ਹੈ ਜੀ, ਉਹਨੂੰ ਪੋਲਿਊਟਡ ਕਰਨਾ, ਬੋਰ ਕਰਨਗੇ ਜੀ। ਨਹਿਰ ਦੇ ਵਿੱਚ ਇਹਨਾਂ ਨੇ ਆਊਟਲੈਟ ਲੈਣੀ ਹੈ ਨਹਿਰ ਦੇ ਵਿੱਚੋਂ ਪਾਣੀ ਦੀ, ਕੀ ਪਤਾ ਉਹਦੇ ਵਿੱਚ ਇਨਲੈਟ ਵੀ ਕਰਨ। ਸੋ ਇਹ ਟੋਟਲੀ ਗੁੰਮਰਾਹ ਕਰ ਰਹੇ ਆ ਜੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, 27 ਤਰੀਕ ਨੂੰ ਜਿਹੜਾ ਸਾਡਾ ਪ੍ਰੋਗਰਾਮ ਉਲੀਕਿਆ ਹੋਇਆ ਹੈਗਾ ਜੀ, ਆਪਣੇ ਵਾਤਾਵਰਨ ਪ੍ਰੇਮੀ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਜੀ, ਇਹ ਵਾਇਲੇਸ਼ਨ ਜੇ ਇਹਨੂੰ ਸਰਕਾਰ ਪਰਮਿਸ਼ਨ ਦਿੰਦੀ ਹੈ, ਇਹ ਬਹੁਤ ਬੜਾ ਅਸੀਂ ਸੰਘਰਸ਼ ਕਰਾਂਗੇ। ਕਿਉਂ? ਜਿਹੜੀ ਜੀ ਸਰਹਿੰਦ ਕਨਾਲ ਹੈਗੀ, ਨਹਿਰ ਹੈਗੀ ਹੈ ਜੀ, ਆਪਣੇ ਰੋਪੜ ਤੋਂ ਨਿਕਲ ਕੇ ਅੱਗੇ ਨੀਲੋਂ ਦੋਰਾਹੇ ਤੱਕ ਜਾਂਦੀ ਹੈ, ਉਹਦੇ ਦੋਨੋਂ ਪਾਸੇ 100-100 ਮੀਟਰ ਰਿਜ਼ਰਵ ਲੈਂਡ ਹੈ ਜੀ ਰੇਅਰ ਸਪੀਸੀਜ਼ ਲਈ, ਜਿਹੜੇ ਆਪਣੇ ਜੀਵ ਜੰਤੂ ਹੁਣ ਇੱਥੋਂ ਅਲੋਪ ਹੋ ਰਹੇ ਆ, ਉਹਦਾ ਰੇਅਰ ਸਪੀਸੀਜ਼ ਲਈ ਇਹ ਰਿਜ਼ਰਵ ਲੈਂਡ ਹੈਗੀ ਹੈ ਔਨ ਰਿਕਾਰਡ। ਸੋ ਇੱਥੇ ਤਾਂ ਕਿਸੇ ਤਰੀਕੇ ਦੀ ਐਦਾਂ ਪੋਲਿਊਟਡ ਫੈਕਟਰੀ ਲੱਗ ਹੀ ਨਹੀਂ ਸਕਦੀ ਜੀ। ਇਹ ਕਿਵੇਂ ਲੱਗਣ ਦੇ ਰਹੀ ਹੈ ਸਰਕਾਰ ਇਹਨੂੰ? ਮੈਂ ਸਰਕਾਰ ਨੂੰ ਵੀ ਸਵਾਲ ਪੁੱਛਦਾ ਵੀ ਇਹ ਕਿਵੇਂ ਇਹਨੂੰ ਅਲਾਉ ਕਰ ਦੂਗੀ ਜੀ ਇੱਥੇ ਲੱਗਣ ਨੂੰ? ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ 27 ਤਰੀਕ ਨੂੰ ਜਿੱਥੇ ਬੁੱਧੀਜੀਵੀ ਜਿਹੜਾ ਆ ਰਹੇ ਆ, ਉਹਨਾਂ ਦੇ ਵਿਚਾਰ ਸੁਣਨ। ਜੇ ਤੁਹਾਡੇ ਕੋਈ ਕੁਐਸਚਨਸ ਹੈਗੇ ਇਸ ਦੇ ਰਿਲੇਟਡ ਤਾਂ ਕੁਐਸਚਨ ਕਰਨ, ਤੇ ਤਾਂ ਕਿ ਆਪਾਂ 30 ਤਰੀਕ ਨੂੰ ਇਹਦਾ ਜੋ ਪਬਲਿਕ ਹੀਅਰਿੰਗ ਹੋ ਰਹੀ ਹੈ, ਉਹਦੇ ਆਪਾਂ ਇਤਰਾਜ਼ ਪਾ ਸਕੀਏ। ਇਹਦੇ ਵਿੱਚ ਤੁਹਾਨੂੰ ਹੋਰ ਦੱਸ ਦਿੰਦੇ, ਆਪਣੇ ਜਿਹੜੀ ਇਹ ਫੈਕਟਰੀ ਕਹਿ ਰਹੇ ਵੀ ਬਹੁਤ ਸਾਫ਼ ਸੁਥਰੀ ਫੈਕਟਰੀ ਹੈ। ਜਿਹੜੇ ਇਹ ਜਿਹੜਾ ਪੋਲਿਊਸ਼ਨ ਚੈੱਕ ਕਰਦੀਆਂ ਇੱਕ ਹੁੰਦੀਆਂ ਸਰਕਾਰੀ ਅਦਾਰੇ ਹੁੰਦੇ ਆ, ਉਹਦੇ ਵਿੱਚ ਜਿਹੜੀ ਪੇਪਰ ਮਿਲ ਹੈ, ਸਪੈਸੀਫਿਕ ਪੇਪਰ ਮਿਲ ਦੀ ਮੈਂ ਗੱਲ ਕਰ ਰਿਹਾ, ਇਹ ਗ੍ਰੇਡ A the polluted factory ਹੁੰਦੀ ਹੈ ਜੀ। ਇਹਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਫੈਲਦਾ। ਇਹ ਗ੍ਰੇਡ A polluted factory ਇਹ ਮੰਨੀ ਗਈ ਹੈ। ਸੋ ਮੈਂ ਸਾਰੇ ਵੀਰ ਕਹਿੰਦੇ ਵੀ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ ਅਸੀਂ, ਕਿਸੇ ਇੰਡਸਟਰੀ ਦਾ ਵਿਰੋਧ ਨਹੀਂ ਕਰ ਰਹੇ। ਅਸੀਂ ਸਿਰਫ ਜੋ ਇਹ ਪੇਪਰ ਮਿਲ ਪੋਲਿਊਸ਼ਨ ਫੈਲਾਉਂਦੀ ਹੈ, ਸਿਰਫ ਉਹਦਾ ਵਿਰੋਧ ਕਰ ਰਹੇ ਹਾਂ। ਕਿਤੇ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਕਰ ਰਹੇ ਹੈ ਵੀ ਤੁਹਾਡੇ ਜਿਹੜਾ ਇੱਥੇ ਇੰਡਸਟਰੀ ਆ ਰਹੀ ਹੈ, ਉਹਨੂੰ ਇਹ ਲੋਕ ਲੱਗਣ ਤੋਂ ਰੋਕ ਰਹੇ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ 27 ਤਰੀਕ ਨੂੰ ਤੇ 30 ਤਰੀਕ ਦੋਨੋਂ ਯਾਦ ਰੱਖਿਓ, ਇੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਿਓ ਤਾਂ ਤੁਹਾਨੂੰ ਇਹ ਫੈਕਟਰੀ ਦੇ ਨੁਕਸਾਨ ਬਾਰੇ ਸਮਝ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ